ਹੋਰ ਨਿਊਜ਼ ਚੈਨਲ। ਅੱਜ ਅਸੀਂ ਵਿਧਾਨ ਸਭਾ ਹਲਕਾ ਖੇਮਕਰਨ ਦੇ ਸ਼ਹਿਰ ਅਮਰਕੋਟ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੇ ਨਾਲ ਮੌਜੂਦ ਆ ਜੋ ਸ਼੍ਰੋਮਣੀ ਪੰਥਕ ਮੋਰਚੇ ਦੇ ਜੋ ਸਾਡੇ ਆਗੂ ਐਮਐਲਏ ਸਾਹਿਬ ਪ੍ਰੋਫੈਸਰ ਵਿਰਸਾ ਸਿੰਘ ਜੀ ਵਲਟੋਹਾ, ਜਿਨ੍ਹਾਂ ਨੂੰ ਕਿ ਸੀਟ ਜਿਹੜਾ ਐਮਪੀ ਦੀ ਐਲਾਨੀ ਗਈ ਆ। ਤੇ ਆਓ ਅਸੀਂ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਪਹਿਲਾਂ ਤਾਂ ਜੀ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਮਿਹਰਬਾਨੀ ਜੀ, thank you, ਸਤਿ ਸ਼੍ਰੀ ਅਕਾਲ।
ਤੇ ਸਰ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਜਿਹੜੀਆਂ ਬਿਲਕੁਲ ਨੇੜੇ ਆਈਆਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਤੁਹਾਨੂੰ ਜਿਹੜਾ ਉਮੀਦਵਾਰ ਜਿਹੜਾ ਖਡੂਰ ਸਾਹਿਬ ਹਲਕਾ ਦਾ ਬਣਾਇਆ ਗਿਆ, ਤੇ ਕੀ ਮੈਸੇਜ ਹੈ ਜੀ ਆਮ ਪਬਲਿਕ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਮੈਨੂੰ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ ਔਰ ਮੈਂ ਆਪਣੇ ਆਪ ਨੂੰ ਸੁਭਾਗਾ ਸਮਝਦਾ ਹਾਂ ਕਿ ਪਾਰਟੀ ਨੇ ਮੇਰੇ ਵਰਗੇ ਨੂੰ ਇਹਦੇ ਯੋਗ ਸਮਝਿਆ, ਤੇ ਇਹ ਵੀ ਮੈਂ ਸਮਝਦਾ ਕਿ ਇਹ ਉਸ ਸਤਿਗੁਰੂ ਦੀਆਂ ਵਡਿਆਈਆਂ ਨੇ। ਇਹ ਸਭ ਕੁਝ ਉਹਦੀ ਬਖਸ਼ਿਸ਼ ਦੇ ਨਾਲ ਹੀ ਝੋਲੀ ਦੇ ਵਿੱਚ ਪੈਂਦਾ ਹੈ ਜਾਂ ਮਿਲਦਾ ਹੈ।
ਵਲਟੋਹਾ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਜਿਹੜੀਆਂ ਵਿਧਾਨ ਸਭਾ ਹਲਕਾ ਦੀਆਂ ਚੋਣਾਂ ਜਿਹੜੀਆਂ ਲੜ ਵੀ ਚੁੱਕੇ ਹੋ ਤੇ ਤੁਸੀਂ ਜਿੱਤ ਵੀ ਪ੍ਰਾਪਤ ਕੀਤੀ ਆ, ਤੇ ਹੁਣ ਜਿਹੜਾ ਐਮਪੀ ਦੇ ਇਲੈਕਸ਼ਨ ਵਾਸਤੇ ਕੀ ਜਿਹੜਾ ਰਿਪੋਰਟਰਾਂ ਤੇ ਸਪੋਰਟਰਾਂ ਦੇ ਵਾਸਤੇ ਆਪਣਾ ਮੈਸੇਜ?
ਤੇ ਮੇਰੇ ਤੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰਾ ਖਿਆਲ ਹੈ ਕਿ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕ ਨੇ, ਉਹ ਕੋਈ ਵਿਰਲੇ ਹੋਣਗੇ ਜਿਹੜੇ ਮੈਥੋਂ ਅਣਜਾਣ ਹੋਣਗੇ, ਜਿਹੜੇ ਮੇਰੇ ਬਾਰੇ ਨਹੀਂ ਜਾਣਦੇ। ਲਗਭਗ ਸਾਰੇ ਜਾਣਦੇ ਹੈ। ਮੇਰੇ ਹਲਕੇ ਵਾਲਿਆਂ ਨੂੰ ਪਤਾ ਹੈ ਜਾਂ ਮੇਰੇ ਜ਼ਿਲ੍ਹੇ ਵਾਲਿਆਂ ਨੂੰ ਤਾਂ ਪਤਾ ਹੀ ਪਤਾ ਹੈ ਕਿ ਮੈਂ ਕਿਸ ਸੁਭਾਅ ਦਾ ਹਾਂ, ਕਿਸ ਤਰ੍ਹਾਂ ਦੀ ਮੇਰੀ ਕਾਰਗੁਜ਼ਾਰੀ ਹੈ। ਤੇ ਮੇਰਾ ਖਿਆਲ ਹੈ ਕਿ ਜਿਹੜੇ 9 ਦੇ 9 ਹਲਕੇ ਨੇ ਵਿਧਾਨ ਸਭਾ ਦੇ ਇਸ ਲੋਕ ਸਭਾ ਹਲਕੇ 'ਚ, ਉੱਥੋਂ ਦੇ ਸਾਰੇ ਲੋਕਾਂ ਨੂੰ ਪਤਾ ਕਿ ਵਿਰਸਾ ਸਿੰਘ ਵਲਟੋਹਾ ਕਿਸ ਤਰ੍ਹਾਂ ਦਾ ਬੰਦਾ ਹੈ, ਇਹਦਾ ਜੀਵਨ ਕਿਸ ਤਰ੍ਹਾਂ ਦਾ ਰਿਹਾ ਹੈ, ਇਹਨੇ ਪੰਥ ਲਈ ਤੇ ਪੰਜਾਬ ਲਈ ਕੀ ਕੀਤਾ ਤੇ ਕਿਹੜੇ ਕਿਹੜੇ ਜਫਰ ਝੱਲੇ ਤੇ ਕਿਹੜੇ ਕਿਹੜੇ ਤਸ਼ੱਦਦ ਝੱਲੇ ਆ, ਕਿੰਨੀਆਂ ਜੇਲ੍ਹਾਂ ਕੱਟੀਆਂ ਆ। ਤੇ ਫਿਰ ਉਹਨਾਂ ਨੂੰ ਇਹ ਪਤਾ ਕਿ ਮੇਰਾ ਕੰਮ ਕਰਨ ਦਾ ਤਰੀਕਾ ਕੀ ਹੈ। ਤੇ ਚਲੋ, ਮੈਂ ਆਪਣੇ ਆਪ ਵਾਸਤੇ ਸ਼ਬਦ ਅਜਿਹਾ ਨਹੀਂ ਵਰਤਣਾ ਚਾਹੀਦਾ। ਆਮ ਕਰਕੇ ਜਿਹੜਾ ਆ ਲੋਕਾਂ 'ਚ ਵੀ ਯਾਰ ਵਿਰਸਾ ਸਿੰਘ ਵਲਟੋਹੇ ਵਰਗਾ ਧਾਕੜ ਚਾਹੀਦਾ।
ਜੀ, ਜੀ।
ਹਾਂਜੀ, ਧਾਕੜ ਸ਼ਬਦ ਦੇ ਕੋਈ ਵੀ ਤੁਸੀਂ ਅਰਥ ਕੱਢ ਲਓ, ਮਤਲਬ ਇਹ ਹੈਗਾ ਕਿ ਆਪਣੇ ਲੋਕਾਂ ਨਾਲ ਖੜਨਾ, ਲੋਕਾਂ ਦੀ ਖਾਤਰ ਡਟਣਾ ਤੇ ਲੋਕਾਂ ਦੇ ਕੰਮ ਕਰਾਉਣਾ ਤੇ ਲੋਕਾਂ ਦੀ ਬਿਹਤਰੀ ਵਾਸਤੇ ਜੋ ਕਰ ਸਕਦੇ ਜੇ ਕਰਨਾ।
ਵਲਟੋਹਾ ਸਾਹਿਬ, ਇੱਕ ਤੁਹਾਡਾ ਜਿਹੜਾ ਬੜਾ ਮਸ਼ਹੂਰ ਹੋਇਆ ਸੀ ਕਿ ਜਦੋਂ ਲੋਕ ਤੁਹਾਨੂੰ ਕੋਈ ਫੋਨ ਕਰਦਾ ਸੀ, ਕੋਈ ਗਰੀਬ ਚਾਹੇ ਰਕਸ਼ਾ ਚਲਾਉਣ ਵਾਲਾ, ਤੇ ਤੁਸੀਂ ਜੇ ਉਸ ਸਮੇਂ ਨਹੀਂ ਫੋਨ ਚੁੱਕਿਆ ਜਾਂਦਾ ਤੇ ਤੁਸੀਂ ਬੈਕ ਕਾਲ ਕਰਦੇ ਸੀ।
ਇਹ ਕੁਦਰਤੀ ਹੈ ਜੀ, ਮੇਰੇ ਤੇ ਜਦੋਂ ਮੈਂ ਐਮਐਲਏ ਨਹੀਂ ਸੀ, ਉਸ ਤੋਂ ਪਹਿਲਾਂ ਵੀ ਇਹੀ ਸੀਗਾ। ਐਮਐਲਏ ਵੇਲੇ ਵੀ ਮੇਰਾ ਇਹੀ ਰਿਹਾ ਵੀ ਪਹਿਲੀ ਤਾਂ ਗੱਲ ਹੈ ਕਿ ਫੋਨ ਉਹ ਰਿਸੀਵ ਕਰੀਦਾ ਹੀ ਕਰੀਦਾ ਸੀ, ਜੇ ਕਿਸੇ ਕਾਰਨ ਕਰਕੇ ਰਹਿ ਗਿਆ ਤੇ ਉਹਨੂੰ ਵਾਪਸ ਕਰੀਦਾ ਸੀਗਾ। ਕਿਸੇ ਤਰ੍ਹਾਂ ਦੀ ਕੋਈ ਕਿਸੇ ਦੀ ਦੁੱਖ ਤਕਲੀਫ ਹੈ, ਔਰ ਇਹ ਵੀ ਨਹੀਂ, ਜਦੋਂ ਵੀ ਜਿਸ ਟਾਈਮ ਵੀ ਕਿਸੇ ਨੇ ਕੀਤਾ ਆ, ਉਹਦਾ ਫੋਨ ਸੁਣਿਆ ਆ, ਜੋ ਉਹਦੇ ਵਾਸਤੇ ਕਰ ਸਕਦੇ ਰਹੇ ਆ ਉਹ ਕਰਦੇ ਰਹੇ ਤੇ ਅੱਜ ਵੀ ਕਰਦੇ ਆ।
ਵਲਟੋਹਾ ਸਾਹਿਬ, ਇੱਕ ਸ਼੍ਰੋਮਣੀ ਅਕਾਲੀ ਦਲ ਨੇ ਕੀ ਆਪਾਂ ਨੂੰ ਥੋੜ੍ਹੀ ਜਿਹੜੀ ਇਹ ਉਮੀਦਵਾਰੀ ਹੈ ਜਿਹੜੀ ਖਡੂਰ ਸਾਹਿਬ ਹਲਕੇ ਦੀ, ਇਹ ਥੋੜ੍ਹਾ ਲੇਟ ਹੋ ਗਈ ਹੈ ਤੇ ਚੋਣ ਪ੍ਰਚਾਰ ਕਿਸ ਤਰ੍ਹਾਂ ਦਾ ਹੋਊਗਾ?
ਨਹੀਂ ਚਲੋ, ਉਮੀਦਵਾਰੀ ਇਹ 'ਚ ਕੋਈ ਤਰ੍ਹਾਂ ਉਹਨੇ ਨਿਸ਼ਚਿਤ ਥੋੜ੍ਹੀ ਜਿਹੀ ਲੇਟ ਹੋ ਗਈ ਹੈ, ਪਰ ਜਿਹੜਾ ਚੋਣ ਪ੍ਰਚਾਰ ਤੇ ਅਜੇ ਵੀ 2-3 ਦਿਨ ਜਿਹੜੇ ਆ ਲੋਕਾਂ ਦੇ ਵਿਹਲ ਹੀ ਨਹੀਂ।
ਜੀ।
ਠੀਕ ਹੈ ਨਾ, ਚੋਣ ਪ੍ਰਚਾਰ ਵੀ ਤਾਂ ਲੋਕਾਂ 'ਚ ਹੀ ਜਾ ਕੇ ਕਰਨਾ ਨਾ, ਤੇ ਲੋਕ ਤਾਂ ਆਪਦੇ ਕੰਮਾਂ ਧੰਦਿਆਂ 'ਚ ਅਜੇ ਪੂਰੀ ਤਰ੍ਹਾਂ ਗ੍ਰਸਤ ਨੇ। ਤੇ ਕੋਈ ਨਹੀਂ, ਚੋਣ ਪ੍ਰਚਾਰ ਜਿਹੜਾ ਅੱਜ ਕੱਲ੍ਹ ਤਾਂ ਸਾਧਨ ਹੀ ਇੰਨੇ ਕੁ ਹੈ, ਹਰ ਇੱਕ ਤੱਕ ਗੱਲ ਜਿਹੜੀ ਤੁਹਾਡੀ ਹੈ ਉਹ ਮਿੰਟੋ ਮਿੰਟੀ ਜਿਹੜੀ ਆ ਉਹ ਪਹੁੰਚ ਜਾਂਦੀ ਹੈ। ਬਾਕੀ ਵਰਕਰਾਂ ਨੂੰ ਸਰਗਰਮ ਕਰ ਰਹੇ ਹਾਂ। ਵਰਕਰਾਂ ਨੂੰ ਸਰਗਰਮ ਕਰਨ ਵਾਸਤੇ ਅੱਜ ਅਸੀਂ ਗੈਟ ਟੂਗੇਦਰ ਜਿਹੜੇ ਮੋਹਤਬਰ ਬੰਦੇ ਸੀਗੇ ਉਹ ਇਕੱਠੇ ਹੋਏ ਹੈ, ਤੇ ਬਾਕੀ ਜਿਹੜਾ ਹੁਣ ਸਰਗਰਮੀ ਦੇ ਨਾਲ ਜਿਹੜੀ ਇਲੈਕਸ਼ਨ ਲੜੀ ਜਾਊਗੀ, ਸਾਰੇ ਹਲਕਿਆਂ 'ਚ ਲੜਾਂਗੇ, ਔਰ ਚਾਹੇ ਉੱਥੋਂ ਦੇ ਇੰਚਾਰਜ ਜਿਹੜੇ ਨੇ ਉਹਨਾਂ ਹਲਕਿਆਂ 'ਤੇ ਬੈਠੇ, ਉੱਥੋਂ ਦੀਆਂ ਟੀਮਾਂ ਉੱਥੇ ਬੈਠੀਆਂ, ਸਾਰਿਆਂ ਨਾਲ ਰਲ ਕੇ ਜਿਹੜਾ ਇਹ ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਚੋਣ ਆ ਉਹ ਲੜਾਂਗੇ।
ਤੇ ਵਲਟੋਹਾ ਸਾਹਿਬ, ਇੱਕ ਜਿਸ ਤਰ੍ਹਾਂ ਮਤਲਬ ਜੇ ਵਿਕਾਸ ਦੇ ਕੰਮਾਂ ਦੇ ਵਿੱਚ ਗੱਲ ਕਰ ਲਈਏ ਤੇ ਸ਼੍ਰੋਮਣੀ ਅਕਾਲੀ ਦਲ ਅੱਗੇ ਰਹੀ ਆ। ਹੁਣ ਜੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਨੇ ਕੁਛ ਰਾਸ਼ਨ ਕਾਰਡ ਜਿਹੜੇ ਗਰੀਬਾਂ ਦੇ, ਉਹਨਾਂ ਗਰੀਬਾਂ ਲੋਕਾਂ ਦੇ ਕੱਟ ਦਿੱਤੇ ਗਏ ਆ ਕਿ ਜਿਹੜੇ ਰਕਸ਼ਾ ਚਲਾਉਣ ਵਾਲੇ ਜਾਂ ਕੋਈ ਦੂਜੇ, ਤੇ ਜੇ ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਨਹੀਂ, ਬੜੀ ਮਾੜੀ ਗੱਲ ਹੈ ਜੀ। ਦੇਖੋ, ਇਹ ਬੜੀ ਵੱਡੀ ਸਹੂਲਤ ਹੈ ਗਰੀਬ ਪਰਿਵਾਰਾਂ ਵਾਸਤੇ, ਤੇ ਜਦੋਂ ਤੁਸੀਂ ਸਹੂਲਤ ਦੇ ਕੇ ਖੋਹ ਲੈਂਦੇ ਜੇ ਤੇ ਫਿਰ ਉਹਦੇ 'ਤੇ ਜੋ ਬੀਤਦੀ ਹੈ ਫਿਰ ਉਹੀ ਜਾਣਦਾ। ਮਤਲਬ ਜਦੋਂ ਮੈਂ MLA ਸੀ ਜਾਂ ਅਕਾਲੀ ਸਰਕਾਰ ਸੀ, ਜਿੰਨੇ ਕਾਰਡ ਕਹੇ ਲੋਕਾਂ ਨੇ ਸਾਰੇ ਬਣੇ, ਕੋਈ ਇਹ ਨਹੀਂ ਕਹਿ ਸਕਦਾ ਕਿ ਮੈਂ ਕੋਸ਼ਿਸ਼ ਕੀਤੀ ਸੀ ਤੇ ਮੇਰਾ ਕਾਰਡ ਨਹੀਂ ਬਣਿਆ। ਫਿਰ ਕੈਪਟਨ ਦੀ ਸਰਕਾਰ ਆ ਗਈ, ਕੁਛ ਉਹਨੇ ਕੱਟਤੇ, ਇਹਨਾਂ ਦੀ ਸਰਕਾਰ ਆ ਗਈ, ਕੁਛ ਇਹਨਾਂ ਨੇ ਕੱਟਤੇ। ਹੁਣ ਤਾਂ ਮੇਰਾ ਖਿਆਲ ਐਵੇਂ 30-40% ਹੀ ਰਹਿ ਗਏ ਆ। ਹਾਂਜੀ, ਤੇ ਮਾੜੀ ਗੱਲ ਹੈ, ਪਰ ਲੋਕਾਂ ਨੂੰ ਵੀ ਜਿਹੜਾ ਕੋਈ ਸਹੂਲਤ ਦਿੰਦਾ ਆ, ਜਿਹੜਾ ਕੋਈ ਕੰਮ ਕਰਦਾ ਆ, ਜਿਹਨੇ ਕੋਈ ਸਕੀਮ ਲਿਆਂਦੀ ਆ, ਉਹ ਮੁੱਲ ਵੀ ਪਾਉਣਾ ਚਾਹੀਦਾ ਉਹਨੂੰ ਮਾਣ ਸਨਮਾਨ ਵੀ ਦੇਣਾ ਚਾਹੀਦਾ ਹੈ।
ਜੀ,
ਉਹ ਫਿਰ ਅਗਾਂਹ ਅਗਲੇ ਲਾਰਿਆਂ 'ਚ ਆਣਗੇ, ਹਾਂਜੀ, ਉਹ ਵੱਡੀਆਂ ਗੱਲਾਂ ਕਰ ਦਿੰਦੇ ਆ। ਤੇ ਕਈ ਵਾਰ ਹੁਣ ਖੇਡਾਂ 2017 'ਚ ਤੇ 22 'ਚ ਇਹੀ ਹੋਈਆਂ ਤੇ ਲੋਕ ਭੁਲੇਖੇ 'ਚ ਆ ਜਾਂਦੇ ਰਹੇ, ਤੇ ਫਿਰ ਬਾਅਦ 'ਚ ਭਾਵੇਂ ਫਿਰ ਜ਼ਰੂਰ ਕਹਿੰਦੇ ਆ ਕਿ ਯਾਰ ਗਲਤੀ ਹੋ ਗਈ।
ਜੀ,
ਹੁਣ ਵੀ ਗਲਤੀ ਹੈ ਤੇ ਗਲਤੀ ਦਾ ਇਲਾਜ ਤੇ ਫਿਰ 5 ਸਾਲ ਤੋਂ ਭੁਗਤਣਾ ਹੀ ਪੈਂਦਾ ਨਾ।
ਵੇਖੋ ਜੀ, ਜਿਸ ਤਰ੍ਹਾਂ ਮਤਲਬ ਦੋ ਵਾਰੀ ਜਿਹੜਾ ਆਪਾਂ ਨੂੰ ਲੋਕਾਂ ਨੇ ਵਿਧਾਨ ਸਭਾ ਦੇ ਵਿੱਚੋਂ ਜਿਤਾਇਆ ਚੰਗੀ ਲੀਡ ਦੇ ਨਾਲ, ਤੇ ਹੁਣ ਵੀ ਜਦੋਂ ਕਿ ਆਪਾਂ ਨੂੰ ਜਿਹੜੀ ਆ ਉਮੀਦਵਾਰੀ ਮਿਲੀ ਆ, ਆਪਾਂ ਨੂੰ ਜਿੱਤ ਪ੍ਰਾਪਤ ਹੁੰਦੀ ਹੈ, ਤੇ ਤੁਸੀਂ ਵਿਕਾਸ ਦੇ ਪੱਖੋਂ ਕੀ ਵਾਅਦਾ ਕਰਦੇ ਹੋ ਰਿਪੋਰਟਰਾਂ ਸਪੋਰਟਰਾਂ ਨੂੰ?
ਨਹੀਂ, ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਮੇਰੇ ਕੋਲ ਤੇ ਉੱਥੇ ਪਾਰਲੀਮੈਂਟ ਦੇ ਵਿੱਚ ਇਹੀ ਹੈ ਕਿ ਜਿਹੜੀਆਂ ਉੱਥੋਂ ਦੀਆਂ ਵੈਲਫੇਅਰ ਸਕੀਮਜ਼ ਨੇ, ਹਾਂਜੀ, ਉਹ ਗਰੀਬਾਂ ਤੱਕ ਪਹੁੰਚਦੀਆਂ ਕਿ ਨਹੀਂ ਪਹੁੰਚਦੀਆਂ, ਉਹਨਾਂ ਦਾ ਹੱਕ ਪਹੁੰਚਦਾ ਕਿ ਨਹੀਂ ਪਹੁੰਚਦਾ। ਇੱਕ ਤੇ ਉਹਦਾ ਜਿਹੜੀ ਸਰਵੇਲੈਂਸ ਕਮੇਟੀ ਹੁੰਦਾ ਡਿਸਟ੍ਰਿਕਟ ਦਾ, ਮੈਂ ਹੈੱਡ ਹੁੰਦਾ ਜਿਹੜਾ MP ਹੁੰਦਾ ਹੈ ਤੇ ਉਹ ਹਰ ਇੱਕ ਥਾਂ 'ਤੇ ਪਹੁੰਚ ਕਰ ਸਕਦਾ, ਜੋ ਲੋਕਾਂ ਦਾ ਹੱਕ ਬਣਦਾ ਉਹਨਾਂ ਨੂੰ ਦਵਾ ਸਕਦਾ ਹੈ।
ਜੀ।
ਔਰ ਉਹ ਹੱਕ ਦਿਵਾਉਣੇ ਜਾਂ ਜੋ MP ਦਾ ਇੱਕ ਫਰਜ਼ ਬਣਦਾ ਆ, ਜੋ ਉਹ ਕਰ ਸਕਦਾ ਆ, ਉਹ ਜਿਸ ਤਰ੍ਹਾਂ ਪਹਿਲਾਂ ਵੀ ਆਪਦੇ ਵਿਧਾਨ ਸਭਾ ਦੇ MLA ਦੇ ਟਾਈਮ ਵੀ ਜਿਸ ਤਰ੍ਹਾਂ ਆਪਦੇ ਰਿਕਾਰਡ ਕਾਇਮ ਕੀਤੇ ਆ, ਉਸ ਤੋਂ ਵੀ ਵੱਧ ਕੇ, ਕਿਉਂਕਿ ਹੁਣ ਤਜਰਬਾ ਵੀ ਬੜਾ ਹੋ ਗਿਆ, ਉਸ ਤੋਂ ਵੀ ਵੱਧ ਕੇ ਜਿਹੜਾ ਆ ਸਭ ਕੁਛ ਕਰਾਂਗੇ। ਬੜੇ ਮਸਲੇ ਨੇ, ਪੰਜਾਬ ਦੇ ਵੀ ਮਸਲੇ ਆ, ਵੱਖ-ਵੱਖ ਭਾਈਚਾਰਿਆਂ ਦੇ ਮਸਲੇ ਆ, ਔਰ ਕਿਸਾਨਾਂ ਦੇ ਵੀ ਮਸਲੇ ਆ, ਗਰੀਬਾਂ ਦੇ ਵੀ ਮਸਲੇ ਆ, ਪਰ ਸਭ ਤੋਂ ਵੱਡਾ ਮਸਲਾ ਹੈਗਾ ਬੰਦੀ ਸਿੰਘਾਂ ਦਾ ਜਿਹੜੀ ਬਹੁਤ ਵੱਡੀ ਬੇਇਨਸਾਫੀ ਹੈ, ਉਹਦੇ ਵਾਸਤੇ ਲੜਾਂਗੇ।
ਜੀ,
ਔਰ ਜਿਸ ਤਰ੍ਹਾਂ ਆਪਣਾ ਖੇਮਕਰਨ ਆ, ਇੱਥੋਂ ਵੀ ਵਪਾਰ ਚੱਲਦਾ ਰਿਹਾ ਪਾਕਿਸਤਾਨ ਦੇ ਨਾਲ, ਹਾਂਜੀ, ਲੰਬਾ ਸਮਾਂ ਬੰਦ ਕਰ ਦਿੱਤਾ ਗਿਆ, ਪਰ ਜਿਹੜਾ ਵਾਹਗਾ ਬਾਰਡਰ ਆ, ਜਿਹੜਾ ਅਟਾਰੀ ਬਾਰਡਰ ਆ, ਉੱਥੋਂ ਸਾਡੇ ਇੱਧਰੋਂ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਵਪਾਰ ਚੱਲਦਾ ਰਿਹਾ, ਜਿਹੜਾ ਅੱਗੇ ਮੱਧ ਏਸ਼ੀਆ ਨੂੰ ਜਾਂਦਾ ਸੀਗਾ, ਅਰਬ ਕੰਟਰੀ ਨੂੰ ਜਾਂਦਾ ਸੀਗਾ, ਉਹ ਬੰਦ ਕਰ ਦਿੱਤਾ ਗਿਆ। ਉਹਨੂੰ ਜਿਹੜਾ ਮੁੜ ਸ਼ੁਰੂ ਕਰਵਾਵਾਂਗੇ ਤੇ ਵੱਡੇ ਪੱਧਰ 'ਤੇ ਸ਼ੁਰੂ ਕਰਵਾਵਾਂਗੇ।
ਵਲਟੋਹਾ ਸਾਹਿਬ, ਥੋੜ੍ਹੇ ਦਿਨ ਪਹਿਲਾਂ ਮੈਂ ਇਹ ਖਬਰ ਵੀ ਲਾਈ ਸੀ ਤੇ ਕਾਫੀ ਲੋਕ ਚਾਹੁੰਦੇ ਆ ਕਿ ਜਿਹੜਾ ਜਿਸ ਤਰ੍ਹਾਂ ਅਟਾਰੀ ਬਾਰਡਰ ਤੋਂ ਇੱਥੋਂ ਟ੍ਰੇਨ ਪਾਕਿਸਤਾਨ ਨੂੰ ਜਾਂਦੀ ਹੈ, ਵਪਾਰ ਚੱਲਦਾ, ਖੇਮਕਰਨ ਤੋਂ ਵੀ ਜਿਸ ਤਰ੍ਹਾਂ ਪਹਿਲਾਂ ਚੱਲਦੀ ਸੀ ਟ੍ਰੇਨ, ਉਸੇ ਪ੍ਰਕਾਰ ਚੱਲੇ।
ਨਹੀਂ, ਉਹ ਤਾਂ ਚਲੋ ਜਿਹੜਾ ਤੁਸੀਂ ਅੰਮ੍ਰਿਤਸਰ ਨੂੰ ਕਹਿੰਦੇ ਜੇ ਵੀ ਟ੍ਰੇਨ ਉਤਰਨ ਚੱਲੇ?
ਨਹੀਂ ਨਹੀਂ ਪਾਕਿਸਤਾਨ ਨੂੰ ਜੀ।
ਇਹ ਅੱਗੇ ਗਾਂਹ ਨਹੀਂ, ਚਲੋ ਇਹ ਤੇ ਇੰਟਰਨੈਸ਼ਨਲ ਮਸਲਾ ਆ ਜਾਂਦਾ ਹੈ, ਪਰ ਕੋਸ਼ਿਸ਼ ਕਰ ਸਕਦੇ, ਉਦੋਂ ਕਰਾਂਗੇ, ਜ਼ਰੂਰ ਕਰਾਂਗੇ, ਮੌਕਾ ਮਿਲਦਾ ਤਾਂ।
ਤੇ ਵਲਟੋਹਾ ਸਾਹਿਬ, ਇੱਕ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਜਿਸ ਤਰ੍ਹਾਂ ਸੁਖਬੀਰ ਬਾਦਲ ਜੀ ਦਾ ਇਹ ਬੜਾ ਸ਼ਲਾਘਾਯੋਗ ਕਦਮ ਆ ਕਿ ਉਹਨਾਂ ਬਾਰਡਰ ਬੈਲਟ ਨੂੰ ਜਿਹੜਾ ਇਹ ਇੱਕ ਪਹਿਲੀ ਵਾਰ ਜਿਹੜਾ ਇਹ ਤੁਹਾਨੂੰ ਚੁਣ ਕੀਤਾ।
ਚਲੋ ਇਹ ਵੀ ਜੀ ਇਲਾਕੇ ਵਾਸਤੇ ਮਾਣ ਦੀ ਗੱਲ ਹੈ। ਮੇਰਾ ਖਿਆਲ ਕਿ ਕਦੀ ਆਪਣੇ ਆਪਣੇ ਇਲਾਕੇ 'ਚ ਤਾਂ ਕਦੀ ਕੋਈ MP ਦੀ ਕਿਸੇ ਦਾ ਗੁਣਾ ਹੀ ਨਹੀਂ ਪਿਆ ਹਾਂਜੀ, ਲੋਕ ਸਭਾ ਦੇ ਉਮੀਦਵਾਰ ਹੀ ਕੋਈ ਨਹੀਂ ਬਣਿਆ, ਤੇ ਇਸ ਹਲਕੇ ਨੂੰ ਜੇ ਅੱਜ ਮਾਣ ਬਖਸ਼ਿਆ ਆ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਇਹ ਮੇਰਾ ਨਹੀਂ, ਮੇਰੀ ਨਹੀਂ, ਇਹ ਤੁਹਾਡੀ ਵੀ ਇੱਜ਼ਤ ਦਾ ਸਵਾਲ ਹੈ, ਅਣਖ ਦਾ ਸਵਾਲ ਹੈ ਔਰ ਸਾਰੇ ਰਲ ਕੇ ਹੰਭਲਾ ਮਾਰੋ ਤੇ ਵੱਧ ਤੋਂ ਵੱਧ ਤਗੜੇ ਹੋ ਕੇ ਇਹਨਾਂ ਚੋਣਾਂ ਦੇ ਵਿੱਚ ਸਾਥ ਦਿਓ।
ਜੀ। Thank you ਜੀ। ਸੋ ਇਹ ਸਨ ਪ੍ਰੋਫੈਸਰ ਵਿਰਸਾ ਸਿੰਘ ਜੀ ਵਲਟੋਹਾ, ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ। ਦੋਸਤੋ, ਤੁਸੀਂ ਦੇਖ ਰਹੇ ਹੋ Max 24 news channel, Davinder Sahota ਦੀ ਖੇਮਕਰਨ ਤੋਂ ਵਿਸ਼ੇਸ਼।